ਇਹ ਜੋ ਤਸਵੀਰਾਂ ਦੇਖ ਰਹੇ ਹੋ, ਪੰਜਾਬ ਦੇ ਇੱਕ ਗੁਰਦਾਸਪੁਰ ਵਿੱਚ ਬਾਬਾ ਬੁੱਢਾ ਸਿੰਘ ਜੀ ਦਾ ਮੇਲਾ ਭਰਦਾ ਹੈ, ਉੱਥੋਂ ਦੀਆਂ ਹੈ, ਜਿਹੜਾ ਕਿ 7 ਦਿਨ ਲਗਾਤਾਰ ਰਹਿੰਦਾ। ਤੁਸੀਂ ਗੱਲ ਕਰੋਗੇ ਕਿ ਪੰਜਾਬ ਦੇ ਵਿੱਚ ਤਾਂ ਹੜ੍ਹ ਆਏ ਹੋਏ ਨੇ। ਬਿਲਕੁਲ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਹੋਣਗੇ। ਇਹਨਾਂ ਦੇ ਆਸੇ-ਪਾਸੇ ਜਿਹੜੀ ਸੜਕ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਮੇਲੇ ਦੇ ਆਸੇ-ਪਾਸੇ ਵੀ ਇਹਨਾਂ ਲੋਕਾਂ ਨੇ ਮੇਲਾ ਜੋ ਹੈ ਲਗਾਤਾਰ ਜਾਰੀ 7 ਦਿਨ ਰਹਿ ਰਿਹਾ, ਲੇਕਿਨ ਹੜ੍ਹਾਂ ਦੀ ਕੋਈ ਪਰਵਾਹ ਨਾ ਕਰਦੇ ਹੋਏ ਖੂਬ ਲੰਗਰ ਲਾਏ ਹੋਏ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਟਰੈਕਟਰਾਂ ਤੇ ਜਾਂਦਾ ਤੁਸੀਂ ਪੰਜਾਬ ਦਾ ਨੌਜਵਾਨ ਦੇਖ ਸਕਦੇ ਹੋ। ਤੁਸੀਂ ਉਹ ਦਿਨ ਨਹੀਂ ਭੁੱਲੇ ਹੋਵੋਗੇ ਜਿਹੜਾ ਕਿਸਾਨ ਅੰਦੋਲਨ ਦੇ ਵੇਲੇ ਵੀ ਸੀ। ਤੇ ਇਹਨਾਂ ਦੇ ਆਸੇ-ਪਾਸੇ ਜਿਹੜਾ ਤੁਸੀਂ ਝੋਨਾ ਲੱਗਿਆ ਦੇਖਦੇ ਹੋ ਕਿ ਇਹ ਹੜ੍ਹਾਂ ਦੇ ਪਾਣੀ ਨਾਲ ਅੱਜ ਵੀ ਪਾਣੀ ਖੜ੍ਹਾ ਹੈ ਤੇ ਉਹ ਸੜਨ ਲੱਗ ਗਿਆ ਹੋਇਆ, ਕਾਫੀ ਬਦਬੂ ਆਉਂਦੀ ਹੈ, ਲੇਕਿਨ ਇਹਨਾਂ ਦਾ ਹੌਸਲਾ ਰੱਬ ਵੀ ਨਹੀਂ ਤੋੜ ਪਾਇਆ। ਤੁਸੀਂ ਆਸੇ-ਪਾਸੇ ਦੇਖੋਗੇ ਕਿ ਪਾਣੀ ਭਰਿਆ ਹੋਇਆ ਹੈ, ਲੋਕ ਫਿਰ ਵੀ ਇਹ ਜੋ ਬਾਬਾ ਬੁੱਢਾ ਸਿੰਘ ਦਾ ਮੇਲਾ ਹੈਗਾ, ਇਹਦੇ 'ਚ ਕਾਫੀ ਦੂਰੋਂ ਦੂਰੋਂ ਪਹੁੰਚੇ। ਤੇ ਇੱਥੋਂ ਦੀ ਮੈਂ ਗੁਰਦਾਸਪੁਰ ਦੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੀ ਹਾਂ। ਔਰ ਇਹ ਸ਼ਾਨਦਾਰ ਜੋ ਮੇਲਾ ਹੁੰਦਾ, ਉਹਦੇ ਵਿੱਚ ਲੋਕਾਂ ਨੇ ਕਾਫੀ ਸੰਖਿਆ ਦੇ ਵਿੱਚ ਹਿੱਸਾ ਲਿਆ।